ਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ ਬਹੁਤ ਵੱਡੀ ਖਬਰ ਆਈ ਹੈ ਸਾਹਮਣੇ ਅੰਮ੍ਰਿਤਪਾਲ ਨੂੰ ਲੈ ਕੇ, ਜੋ ਕਿ ਪਹਿਲਾਂ ਕਿਹਾ ਗਿਆ ਸੀ ਵੀ ਅੰਮ੍ਰਿਤਪਾਲ 10 ਤਰੀਕ ਨੂੰ ਬਾਹਰ ਆਉਣਗੇ ਤਾਂ 12 ਤਰੀਕ ਨੂੰ ਸੁਣਵਾਈ ਹੋਊਗੀ ਉਹਨਾਂ ਦੀ ਕੋਰਟ ਦੇ ਵਿੱਚ, ਪਰ ਨਹੀਂ, ਹੁਣ ਜੋ ਫਿਰ ਤੋਂ ਇੱਕ ਫੈਸਲਾ ਫਿਰ ਚੇਂਜ ਕੀਤਾ, ਜੋ ਬਈ ਉਹਨਾਂ ਦਾ ਜੋ ਅਮਾਨ ਸਿੰਘ ਖਾਰਾ ਉਹਨਾਂ ਦੇ ਐਡਵੋਕੇਟ ਆ, ਜੋ ਉਹਨਾਂ ਨਾਲ ਅੱਜ ਗੱਲਬਾਤ ਹੋਈ ਹੈ ਇੱਕ ਪੱਤਰਕਾਰ ਦੀ, ਤਾਂ ਜੋ ਉਹਨਾਂ ਨੇ ਉਹਨਾਂ ਦੀ ਜਦੋਂ ਗੱਲਬਾਤ ਪੁੱਛੀ ਵੀ ਅੰਮ੍ਰਿਤਪਾਲ ਸਿੰਘ ਬਾਹਰ ਆਉਣ ਜਾ ਰਹੇ ਆ 10 ਤਰੀਕ ਨੂੰ ਜਾਂ ਨਹੀਂ, ਉਹ ਕਹਿੰਦੇ ਵੀ ਹਲੇ ਤੱਕ ਉਹਨਾਂ ਦਾ ਕੇਸ ਜੋ ਪੈਂਡਿੰਗ ਦੇ ਵਿੱਚ ਪਿਆ ਗਾ, ਪਰ ਨਹੀਂ, ਹਲੇ ਤੱਕ ਕੋਰਟ ਦੇ ਵਿੱਚੋਂ ਇਜਾਜ਼ਤ ਨਹੀਂ ਹੈਗੀ ਵੀ 10 ਤਰੀਕ ਨੂੰ ਅੰਮ੍ਰਿਤਪਾਲ ਸਿੰਘ ਸੈਸ਼ਨ ਦੇ ਵਿੱਚ ਪਹੁੰਚਣ, ਪਰ ਸੁਣਵਾਈ ਹੈ ਜੋ ਉਹ 12 ਤਰੀਕ ਨੂੰ ਹੋਣ ਜਾ ਰਹੀ ਹੈ। ਸੈਸ਼ਨ ਦੇ ਵਿੱਚ ਗੱਲਬਾਤ ਨਹੀਂ ਰੱਖ ਸਕਣਗੇ, ਕਿਉਂਕਿ ਹੁਣ ਗੱਲ ਜੇ ਆਪਾਂ ਕਰੀਏ ਇਕੱਲੇ ਅੰਮ੍ਰਿਤਪਾਲ ਸਿੰਘ ਦੀ, ਅੰਮ੍ਰਿਤਪਾਲ ਨੂੰ ਹੀ ਕਿਉਂ ਇਕੱਲੇ ਨੂੰ ਟਾਰਗੇਟ ਕੀਤਾ ਜਾਂਦਾ? ਜਿਹੜੇ ਹਿਸਾਬ ਨਾਲ ਜੋ ਇਹ ਪੱਤਰਕਾਰ ਨੇ ਵੀ ਉਹਨਾਂ ਦੇ ਵਕੀਲ ਨੂੰ ਸਵਾਲ ਕੀਤੇ ਆ ਵੀ ਜੋ ਸਾਡੇ ਸਿੰਘ ਇੰਤਜ਼ਾਰ ਕਰ ਰਹੇ ਆ ਅੰਮ੍ਰਿਤਪਾਲ ਦਾ ਵੀ ਕਦੋਂ ਬਾਹਰ ਆਉਣਗੇ, ਕਿਉਂਕਿ ਹਰ ਰੋਜ਼ ਵੀਡੀਓ ਹਫਤੇ ਦੇ ਵਿੱਚ ਇੱਕ ਨਾ ਇੱਕ ਅੱਧੀ ਵਾਇਰਲ ਹੁੰਦੀ ਹੈ ਵੀ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ। ਕਈ ਫੇਕ ਨਿਊਜ਼ ਵੀ ਜੋ ਆਪਾਂ ਕਹਿ ਦਈਏ ਵੀ ਫੇਕ ਹੀ ਹੁੰਦੀ ਹੈ ਨਿਊਜ਼, ਜਦੋਂ ਇੱਕ ਵਾਰ ਕਹਿੰਦੇ ਆ 10 ਤਰੀਕ ਨੂੰ ਬਾਹਰ ਆਉਣਗੇ, 12 ਤਰੀਕ ਨੂੰ ਸੁਣਵਾਈ ਹੋਊਗੀ, ਤਾਂ ਫਿਰ ਇਹ ਦੁਬਾਰੇ ਤੋਂ ਕਹਿੰਦੇ ਆ ਵੀ ਹੁਣ ਇਹ 12 ਤਰੀਕ ਨੂੰ ਸੁਣਵਾਈ ਜ਼ਰੂਰ ਹੋਊਗੀ, ਕਿਉਂਕਿ ਉਹਦੇ ਇਹ ਹੁਣ ਜੋ ਵਕੀਲ ਤੋਂ ਸਾਰੀ ਸੱਚਾਈ ਦਾ ਪਤਾ ਲੱਗਦਾ, ਆਮ ਚੈਨਲਾਂ ਤੋਂ ਕੋਈ ਪਤਾ ਨਹੀਂ ਲੱਗਦਾ। ਹੁਣ ਉਹਦੇ ਵਕੀਲ ਦਾ ਕਹਿਣਾ ਇਹ ਆ ਵੀ 10 ਤਰੀਕ ਨੂੰ ਸੈਸ਼ਨ ਦੇ ਵਿੱਚ ਗੱਲਬਾਤ ਨਹੀਂ ਕਰਨਗੇ, 12 ਤਰੀਕ ਨੂੰ ਸੁਣਵਾਈ ਆ, ਉਸ ਦਿਨ ਪਤਾ ਲੱਗੂਗਾ ਵੀ ਗੱਲਬਾਤ ਕੀ ਸਾਹਮਣੇ ਆਉਂਦੀ ਹੈ। ਜੇ ਗੱਲ ਕਰੀਏ ਹੁਣ ਅੰਮ੍ਰਿਤਪਾਲ ਦੀ, ਅੰਮ੍ਰਿਤਪਾਲ ਨੂੰ ਤਾਂ ਇੱਕ ਫਸਾਇਆ ਗਿਆ, ਕਿਉਂਕਿ ਅੰਮ੍ਰਿਤਪਾਲ ਦਾ ਕੋਈ ਦੋਸ਼ ਨਹੀਂ, ਕੋਈ ਕਸੂਰ ਨਹੀਂ, NSA ਲਾ ਕੇ ਉਹਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ। ਕੱਲੇ ਅੰਮ੍ਰਿਤਪਾਲ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ? ਕਿਉਂਕਿ ਜੇ ਹੁਣ ਗੱਲ ਕਰੀਏ ਪੈਰੋਲ ਦੀ, ਜਿਹੜਾ ਰਾਮ ਰਹੀਮ ਆ ਉਹਨੂੰ ਸਾਲ ਦੇ ਵਿੱਚ 12 ਵਾਰੀ 13 ਵਾਰੀ ਪੈਰੋਲ ਮਿਲ ਜਾਂਦੀ ਆ, ਤਾਂ ਜੋ ਕੇਸ ਸਾਰਿਆਂ ਵਾਸਤੇ ਕਾਨੂੰਨ ਇੱਕ ਹੁੰਦਾ, ਤਾਂ ਫਿਰ ਅੰਮ੍ਰਿਤਪਾਲ ਸਿੰਘ ਵਾਸਤੇ ਕਿਉਂ ਨਹੀਂ ਬਈ, ਕਿਉਂ ਨਹੀਂ ਮਿਲ ਰਹੀ ਪੈਰੋਲ? ਉਹਦੇ ਵਾਸਤੇ ਕੋਈ ਅੱਡ ਕਾਨੂੰਨ ਲਾਗੂ ਕੀਤਾ ਹੋਇਆ? ਕਿਉਂਕਿ ਬਹੁਤ ਸਮੇਂ ਤੋਂ ਪਟੀਸ਼ਨ ਪਾ ਰਹੇ ਆ ਉਹ ਹਾਈ ਕੋਰਟ ਦੇ ਵਿੱਚ ਵੀ ਮੈਨੂੰ ਪੈਰੋਲ ਮਿਲ ਜੇ, 2 ਘੰਟਿਆਂ ਦੀ ਮਿਲੇ, ਵੀ ਮੈਂ ਤਾਂ ਕਿ ਸੰਸਦ ਦੇ ਵਿੱਚ ਗੱਲਬਾਤ ਕਰ ਸਕਾਂ, ਆਪਣੇ ਸਵਾਲ ਰੱਖ ਸਕਾਂ, ਕਿਉਂਕਿ ਉਹ ਜਿੱਤੇ ਹੋਏ ਨੁਮਾਇੰਦੇ ਆ ਲੋਕਾਂ ਦੇ, ਤਾਂ ਉਹਨੂੰ ਇੱਕ ਜਿੱਤੇ ਹੋਏ MP ਨੂੰ ਇਹਨਾਂ ਨੇ NSA ਲਾ ਕੇ ਜੇਲ੍ਹ ਦੇ ਵਿੱਚ ਰੱਖਿਆ ਗਾ। ਇਹਦੇ ਵਿੱਚ ਸਰਕਾਰ ਦਾ ਬਹੁਤ ਵੱਡਾ, ਪੰਜਾਬ ਸਰਕਾਰ ਦਾ ਹੱਥ ਆ ਵੀ ਕਿਸੇ ਤਰੀਕੇ ਨਾਲ ਜੇ ਅੰਮ੍ਰਿਤਪਾਲ ਬਾਹਰ ਆਉਂਦਾ ਤਾਂ ਸਾਡੇ ਕੰਮ ਨਹੀਂ ਚੱਲਣਗੇ। ਪੰਜਾਬ ਦੇ ਮੁੱਦੇ ਚੱਕੂਗਾ ਅੰਮ੍ਰਿਤਪਾਲ, ਨਸ਼ਿਆਂ ਤੇ ਰੋਕ ਲਾਊਗਾ, ਤਾਂ ਫਿਰ ਸਾਡੇ ਕੰਮ ਨਹੀਂ ਚੱਲਣੇ। ਜੇ ਹੁਣ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਆਉਂਦਾ, ਇਹਨਾਂ ਨੂੰ ਹੁਣ ਇਹ ਡਰ ਹੋ ਰਿਹਾ CM Bhagwant Mann ਨੂੰ ਵੀ ਦਿੱਲੀ ਦੇ ਵਿੱਚੋਂ ਸਾਨੂੰ ਸਾਫ਼ ਕਰਤਾ। ਦਿੱਲੀ ਦਾ ਲਾਲਾ ਜਿਹੜਾ ਕਹਿੰਦਾ ਸੀ ਮੈਂ ਆਮ ਆਦਮੀ ਪਾਰਟੀ ਦਾ ਜੀ, ਮੈਂ ਆਮ ਵਰਕਰ ਆ ਜੀ, ਆਮ ਆਦਮੀ ਪਾਰਟੀ ਦੇ ਮੈਂਬਰ ਆ ਜੀ, ਮੈਂ ਆਮ ਇੱਕ ਵਿਅਕਤੀ ਆ, ਪਾ ਕੇ ਗੰਦੀਆਂ ਜਿਹੀਆਂ ਚੱਪਲਾਂ।
ਆਮ ਵਿਅਕਤੀ ਹੁੰਦਾ ਤਾਂ ਤੇਰੇ ਕੋਲੇ ਇੰਨੇ ਕਰੋੜ ਦਾ ਬੰਗਲਾ ਨਹੀਂ ਹੋਣਾ ਸੀ, 100 ਕਰੋੜ ਦਾ। ਉਹਦੇ ਵਿੱਚ 12-12 ਕਰੋੜ ਦੇ ਪਰਦੇ ਦੱਸਿਆ ਗਿਆ, 5-5 ਕਰੋੜ ਦੀਆਂ ਲੈਟਰਿੰਗ ਬਾਥਰੂਮ ਤੇ ਲਾ ਰੱਖਿਆ ਨੇ। ਤਾਂ 5 ਕਰੋੜ ਦੀਆਂ ਪੰਜ ਕੋਠੀਆਂ ਆ ਜਾਣ, ਪੰਜ ਮੈਂ ਜ਼ਿਆਦਾ ਕਹਿਤਾ, 10 ਕੋਠੀਆਂ ਆ ਜਾਣ 50-50 ਲੱਖ ਦੀਆਂ। ਤਾਂ ਇਹ ਆਪਣੇ ਬੰਗਲਿਆਂ ਤੇ ਤਾਂ ਇੰਨੇ ਇੰਨੇ ਕਰੋੜ ਰੁਪਈਆ ਖਰਚਤਾ। ਤਾਂ ਇਹਨਾਂ ਨੂੰ ਜੇ ਗੱਲ ਕਰੀਏ ਗਰੀਬਾਂ ਦੇ ਵਿੱਚ ਜਿਹੜੇ ਵਾਅਦੇ ਕਰੇ ਸੀ, ਗਰੀਬਾਂ 'ਚ ਤਾਂ ਕੁਝ ਵੰਡ ਨਹੀਂ ਰਹੇ। ਜਿਹੜਾ ਪੰਜਾਬ ਸਰਕਾਰ ਆ ਸਾਡੀ, ਦਿੱਲੀ ਦੇ ਵਿੱਚ ਇੰਨਾ ਪੈਸਾ ਭੇਜਿਆ ਗਿਆ, ਪੰਜਾਬ ਦੇ ਵਿੱਚੋਂ ਵੀ ਲੁੱਟ ਕੇ ਖਾ ਗਏ ਇਹ ਪੰਜਾਬ ਨੂੰ ਵੀ। ਪੰਜਾਬ 'ਚੋਂ ਉੱਥੇ ਘੱਟੋ ਘੱਟ ਕਰੋੜਾਂ ਦੀ ਗਿਣਤੀ ਦੇ ਵਿੱਚ ਰੁਪਈਆ ਭੇਜਿਆ ਦਿੱਲੀ ਦੇ ਵਿੱਚ। ਤਾਂ ਉਹ ਲੋਕਾਂ 'ਚ ਇਹ ਵਾਅਦੇ ਕਰਦੇ ਆ, ਮੈਂ ਮਹੀਨੇ ਦੇ ਮਹੀਨੇ 1000 ਰੁਪਈਆ ਦੇਊਂਗਾ, ਬਜ਼ੁਰਗਾਂ ਨੂੰ ਪੈਨਸ਼ਨ ਦੇਊਂਗਾ। ਨਾ ਕੋਈ ਮਹਿਲਾਵਾਂ ਦੇ 1000 ਰੁਪਈਆ ਖਾਤੇ 'ਚ ਆਇਆ, ਨਾ ਕੋਈ ਪੈਨਸ਼ਨ ਮਿਲੀ ਹੈ 2500 ਬਜ਼ੁਰਗਾਂ ਨੂੰ। ਤਾਂ ਕੱਲੀ ਨੌਕਰੀ ਦਾ ਵਾਅਦਾ ਕਰ ਦਿੰਦੇ ਆ, ਨੌਕਰੀਆਂ ਦਿੱਤੀਆਂ ਜੀ 45 ਕਰੋੜ, 45 ਲੱਖ। ਸਾਨੂੰ ਤਾਂ ਕੋਈ ਹੱਲੇ ਤੱਕ ਨਜ਼ਰ ਨਹੀਂ ਆਈ ਕੋਈ ਨੌਕਰੀ। ਤਾਂ ਇਹਦੇ ਵਿੱਚ ਹੁਣ ਇਹਨੇ ਵਾਅਦੇ ਵੱਡੇ ਵੱਡੇ ਕਰੇ ਲੋਕਾਂ ਨਾਲ। ਪਰ ਜੋ ਹੁਣ ਗੱਲ ਕਰੀਏ ਅੰਮ੍ਰਿਤਪਾਲ ਨੂੰ, ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਹੁਣ ਅੰਮ੍ਰਿਤਪਾਲ ਦੀ ਲੋਕ ਆਵਾਜ਼ ਚੱਕ ਰਹੇ ਆ, ਅੰਮ੍ਰਿਤਪਾਲ ਕਿਸੇ ਤਰੀਕੇ ਨਾਲ ਬਾਹਰ ਨਾ ਆ ਜੇ, ਇਸ ਕਰਕੇ ਇਹਨਾਂ ਨੇ ਇੱਕ ਆਪਣੇ ਵੱਲੋਂ ਕੋਈ ਨਾ ਕੋਈ ਟਾਰਗੇਟ ਕੀਤਾ ਜਾਂਦਾ ਅੰਮ੍ਰਿਤਪਾਲ ਨੂੰ। ਪਹਿਲਾਂ ਜਦੋਂ NSA ਲਾਈ ਗਈ ਸੀ, ਜਦੋਂ ਨਵੀਂ ਪਾਰਟੀ ਬਣਨ ਜਾ ਰਹੀ ਸੀ ਅਕਾਲੀ ਦਲ ਵਾਰਸ ਪੰਜਾਬ ਦੇ, ਜਦੋਂ ਨਵੀਂ ਪਾਰਟੀ ਦਾ ਆਗਾਜ਼ ਹੋਇਆ, ਤੁਰੰਤ ਇਹਦੇ ਉੱਪਰ UAPA ਲਾਇਆ ਗਿਆ। ਅੰਮ੍ਰਿਤਪਾਲ ਸਿੰਘ ਤੇ UAPA ਲਾਇਆ ਗਿਆ ਤੁਰੰਤ। ਹਰੀ ਨਾਂ ਦਾ ਗੁਰਪ੍ਰੀਤ ਸ਼ਖਸ ਹੈ ਜਿਹੜਾ, ਗੁਰਪ੍ਰੀਤ ਨਾਂ ਦਾ, ਹਰੀ ਨਾਂ ਦਾ ਸ਼ਖਸ ਹੈ ਇੱਕ, ਉਹਦਾ ਹੱਤਿਆ ਦਾ ਕੇਸ ਲਾ ਦਿੱਤਾ ਜਾਂਦਾ। ਜਦੋਂ NSA ਲਾਈ ਗਈ ਸੀ, ਉਦੋਂ ਤੁਹਾਡਾ UAPA ਯਾਦ ਨਹੀਂ ਸੀ ਕੋਈ ਹੋਰ ਕੇਸ ਵੀ ਲਾਉਣਾ ਇਹਨਾਂ ਤੇ ਹੱਤਿਆ ਦਾ? ਤਾਂ ਇਹਨੂੰ ਫਸਾਇਆ ਜਾਂਦਾ ਅੰਮ੍ਰਿਤਪਾਲ ਸਿੰਘ ਨੂੰ ਵੀ ਕਿਸੇ ਤਰੀਕੇ ਨਾਲ ਬਾਹਰ ਨਾ ਆ ਜੇ, ਤਾਂ ਇਹ ਪੰਜਾਬ ਦੇ ਮੁੱਦੇ ਚੱਕੂਗਾ, ਪੰਜਾਬ ਦੀ ਗੱਲ ਕਰਨੀ ਆ, ਤਾਂ ਸਾਡਾ ਕੰਮ ਨਹੀਂ ਚੱਲਣਾ। ਜਿਹੜਾ ਹੁਣ ਇੱਕ ਨਵੀਂ ਮੁਹਿੰਮ ਚੱਕੀ ਇਹਨੇ ਨਸ਼ੇ ਤਸਕਰਾਂ ਦੇ ਘਰ ਢਾਉਂਦਾ, ਤਾਂ ਉਹ ਇਹਨੇ ਇਸ ਕਰਕੇ ਚੱਕੀ ਆ, 3 ਸਾਲ ਪਹਿਲਾਂ ਕਿਉਂ ਨਹੀਂ ਯਾਦ ਆਇਆ ਇਹਨਾਂ ਨੂੰ? ਪੰਜਾਬ ਸਰਕਾਰ ਨੂੰ ਇਹ ਲੋਕ ਕਹਿ ਰਹੇ ਆ ਹੁਣ ਵੀ 3 ਸਾਲ ਪਹਿਲਾਂ ਜਿਹੜੇ ਇੰਨੇ ਨੌਜਵਾਨ ਮਰੇ ਆ, ਕਈ ਮਾਵਾਂ ਦੇ ਪੁੱਤ ਮਰ ਗਏ, ਤਾਂ ਇੰਨੇ ਘਰ ਉਜੜੇ ਆ, ਤਾਂ ਇਹ ਪਹਿਲਾਂ ਬਚਤ ਹੋ ਜਾਂਦੀ ਜੇ ਪਹਿਲਾਂ ਚੱਕਦੇ 3 ਸਾਲ। ਅੱਜ ਤੁਹਾਡੇ ਜਦੋਂ ਪਤਾ ਲੱਗ ਗਿਆ ਸਾਡੇ 2 ਸਾਲ ਰਹਿ ਗਏ, ਜਾਣ ਵਾਲੀ ਹੈ ਸਰਕਾਰ, ਤਾਂ ਹੁਣ ਤੁਸੀਂ ਨਵਾਂ ਇੱਕ ਮੁੱਦਾ ਚੱਕਿਆ ਨਸ਼ੇ ਤਸਕਰਾਂ ਦੇ ਘਰ ਢਾਉਣ ਦਾ। ਤਾਂ ਜਿਹੜੀ ਹੁਣ ਗੱਲ ਕਰੀਏ ਆਪਾਂ ਅੰਮ੍ਰਿਤਪਾਲ ਦੀ, ਅੰਮ੍ਰਿਤਪਾਲ ਨੂੰ ਕਿਸੇ ਵੀ ਤਰੀਕੇ ਨਾਲ ਜਦੋਂ ਕਤੋਂ ਵੀ ਵੀਡੀਓ ਵਾਇਰਲ ਹੁੰਦੀ ਹੈ, ਕੋਈ ਖਬਰ ਦੇਖਦੇ ਆ, ਇਹਨਾਂ ਦੇ ਦਿਲ 'ਚ ਖੋਹ ਪੈਂਦੀ ਹੈ ਵੀ ਕਿਸੇ ਤਰੀਕੇ ਨਾਲ ਅੰਮ੍ਰਿਤਪਾਲ ਨਾ ਬਾਹਰ, ਨੀਂਦ ਉੱਡ ਜਾਂਦੀ ਹੈ CM Bhagwant Mann ਦੀ ਵੀ ਅੰਮ੍ਰਿਤਪਾਲ ਬਾਹਰ ਆਉਂਦਾ ਜੇ ਤਾਂ ਸਾਨੂੰ ਕੌਣ ਪਾਊ ਵੋਟ, ਕਿਉਂਕਿ 4,97,000 ਵੋਟ ਤੇ ਪਹਿਲਾਂ ਜਿੱਤੇ ਹੋਏ ਆ ਉਹ। ਇਹਨੂੰ ਹੁਣ ਇਹ ਡਰ ਹੈ ਇਹ ਪੰਜਾਬ 'ਚ ਅੰਮ੍ਰਿਤਪਾਲ ਆ ਗਿਆ ਤਾਂ ਸਿੰਘ ਸਾਜੇ ਜਾਣਗੇ, ਹਰ ਨੌਜਵਾਨ ਅੰਮ੍ਰਿਤ ਛਕੂਗਾ, ਸਿੱਖੀ ਦੇ ਰਾਹ ਤੇ ਜਾਣਗੇ, ਸਿੱਖੀ ਦਾ ਰਾਹ ਚੁਣਨਗੇ ਲੋਕ, ਤਾਂ ਫਿਰ ਸਾਡੇ ਨਸ਼ੇ ਨਹੀਂ ਵਿਕਣੇ, ਸਾਡੇ ਗਲਤ ਕੰਮ ਨਹੀਂ ਹੋਣੇ।
ਉਹ ਜੀ ਪੁਲਿਸ ਕਰ ਰੱਖੀ ਆ। ਜਦੋਂ ਜੀ ਕਰਦੇ ਆ ਕਿਸਾਨਾਂ ਦੇ ਡਾਂਗਾਂ ਮਾਰੋ ਜੀ, ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਰੱਖਿਆ ਗਿਆ ਜੀ, ਅੱਥਰੂ ਗੈਸ ਦੇ ਗੋਲੇ ਡੇਗ ਦੋ ਜੀ। ਆਰਡਰ ਕਿਹਦਾ ਹੁੰਦਾ? ਸੀਐਮ ਭਗਵੰਤ ਮਾਨ ਦਾ। ਤਾਂ ਇਸ ਕਰਕੇ ਕਹਿਣਾ ਚਾਹੁੰਦੇ ਆ ਬਈ, ਜਦੋਂ ਦੀ ਇਹ ਸਰਕਾਰ ਆਈ ਆ, ਕਿਉਂਕਿ ਆਪਾਂ ਤੁਹਾਡੇ ਤੋਂ ਵੀ ਪੁੱਛਣਾ ਚਾਹੁੰਦੇ ਆ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਵੀ ਤੁਸੀਂ ਕੀ ਕਹਿਣਾ ਅੰਮ੍ਰਿਤਪਾਲ ਦੇ ਬਾਰੇ, ਕਿਉਂਕਿ ਆਪਣੇ ਵਿਚਾਰ ਤੁਸੀਂ ਵੀ ਸਾਂਝੇ ਕਰਿਆ ਕਰੋ, ਕਿਉਂਕਿ ਆਪਣਾ ਪੰਜਾਬ ਦੇ ਪ੍ਰਤੀ ਜੋ ਗੱਲਬਾਤ ਹੁੰਦੀ ਆ ਤੁਹਾਡੇ ਨਾਲ ਸਾਂਝੀ ਕਰਦੇ ਆ। ਤਾਂ ਜੋ ਅੱਜ ਅੰਮ੍ਰਿਤਪਾਲ ਨੂੰ ਲੈ ਕੇ ਉਹਨਾਂ ਦੇ ਮਾਨ ਸਿੰਘ ਜੋ ਖਾਰਾ ਵਕੀਲ ਆ ਜੋ, ਤਾਂ ਉਹਨਾਂ ਦੇ ਬਿਆਨ ਆਏ ਸਾਹਮਣੇ। ਪਹਿਲਾਂ 10 ਤਰੀਕ ਨੂੰ ਕਿਹਾ ਗਿਆ ਸੀ ਅੰਮ੍ਰਿਤਪਾਲ ਬਾਹਰ ਆਊ, ਤੇ ਕੋਈ ਤਰ੍ਹਾਂ ਤਰ੍ਹਾਂ ਦੀ ਨਿਊਜ਼ ਆਉਂਦੀ ਆ, ਤੇ ਆਪਾਂ ਆਪਣੇ ਚੈਨਲ ਤੋਂ ਵੀਡੀਓ ਵੀ ਮੈਂ ਅਪਲੋਡ ਕੀਤੀ ਗਈ ਆ, ਉਹਦੇ 'ਚ ਮੈਂ ਕਿਹਾ ਗਿਆ ਸੀ ਵੀ 10 ਤਰੀਕ ਨੂੰ ਅੰਮ੍ਰਿਤਪਾਲ ਬਾਹਰ ਆਉਣਗੇ ਤਾਂ 12 ਤਰੀਕ ਨੂੰ ਸੁਣਵਾਈ ਹੋਊਗੀ, ਪਰ ਨਹੀਂ, ਹੁਣ ਜੋ ਕੋਰਟ ਦਾ ਕਹਿਣਾ ਇਹ ਆ, ਕੋਰਟ ਵੱਲੋਂ ਇਜਾਜ਼ਤ ਨਹੀਂ ਬਾਹਰ ਆਉਣ ਦੀ, ਪਰ 12 ਤਰੀਕ ਨੂੰ ਸੁਣਵਾਈ ਜ਼ਰੂਰ ਹੋ ਰਹੀ ਆ। ਉਹਦੇ ਵਿੱਚ ਹੁਣ ਦੇਖਣਾ ਇਹ ਬਣਦਾ ਵੀ ਅੰਮ੍ਰਿਤਪਾਲ ਰਿਹਾ ਹੋਣਗੇ ਜਾਂ ਨਹੀਂ ਹੋਣਗੇ। ਉਹ ਹੁਣ ਅੱਗੇ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਜਦੋਂ ਉੱਧਰੋਂ ਖਬਰ ਤੁਰੰਤ ਆਊਗੀ। ਚਲੋ ਜੀ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।